ਅੰਮ੍ਰਿਤਸਰ ਦੇ ਜਹਾਜ਼ਗੜ ਦੇ ਇਲਾਕਾ ਚਮਰੰਗ ਰੋਡ ਤੇ ਇੱਕ ਪਰਿਵਾਰ ਨੂੰ ਜੇਲ੍ਹ ਵਿੱਚੋਂ ਲਗਾਤਾਰ ਧਮਕੀਆਂ ਮਿਲ ਰਹੀਆਂ ਨੇ ਜੀ ਹਾਂ ਉਹਨਾਂ ਦੱਸਿਆ ਕਿ ਸਾਨੂੰ ਲਗਾਤਾਰ ਇੱਥੇ ਜਾਨੋਂ ਮਾਰਨ ਦੀ ਜਿਹੜੀ ਧਮਕੀਆਂ ਨੇ ਉਹ ਲਗਾਤਾਰ ਮਿਲ ਰਹੀਆਂ ਨੇ ਤੇ ਪਰਿਵਾਰ ਤੇ ਵੀ ਕਈ ਵਾਰ ਜਿਹੜੇ ਹਮਲੇ ਨੇ ਉਹ ਹੋ ਚੁੱਕੇ ਨੇ ਉਹਨਾਂ ਨੇ ਪੁਲਿਸ ਕੋਲੋਂ ਇਨਸਾਫ ਦੀ ਮੰਗ ਕੀਤੀ ਹੈ ਤੇ ਮੌਕੇ ਤੇ ਹੀ ਪੀੜਤ ਪਰਿਵਾਰ ਨੇ ਮੀਡੀਆ ਨੂੰ ਜਾਣਕਾਰੀ ਦਿੰਦੇ ਹੋਏ ਕਿਹਾ ਕਿ ਉਹਨਾਂ ਦੀ ਲੜਕੀ ਦਾ ਰਿਸ਼ਤਾ ਅਭੀ ਨਾ ਦੇ ਨੌਜਵਾਨ ਦੇ ਨਾਲ ਹੋਇਆ ਸੀ ਉਹ ਗਲਤ ਕੰਮ ਕਰਦਾ ਸੀ ਤੇ ਕਈ ਵਾਰ ਉਸ ਨੂੰ ਜੇਲ੍ਹ ਵੀ ਜਾਣਾ ਪਿਆ ਪਰ ਉਸ ਦੇ ਪਰਿਵਾਰ ਦੇ ਕਹਿਣ ਦੇ ਚਲਦੇ ਅਸੀਂ ਆਪਣੀ ਧੀ ਦਾ ਰਿਸ਼ਤਾ ਉਸ ਦੇ ਨਾਲ ਕਰ ਦਿੱਤਾ ਤੇ ਉਹਨਾਂ ਨੇ ਕਿਹਾ ਕਿ ਜੇਕਰ ਅਬੀ ਦਾ ਵਿਆਹ ਹੋ ਗਿਆ ਤੇ ਉਹ ਸੁਧਰ ਜਾਵੇਗਾ ਪਰ ਪਰ ਦੱਸਦੀ ਏ ਕਿ ਅਭੀ ਇੱਕ ਲੁੱਟਖੋਹ ਦੇ ਮਾਮਲੇ ਦੇ ਵਿੱਚ ਪੁਲਿਸ ਨੇ ਫੜਿਆ ਸੀ ਤੇ ਉਹ ਹੁਣ 2 ਸਾਲ ਤੋਂ ਲੁਧਿਆਣਾ ਦੀ ਜੇਲ੍ਹ ਦੇ ਵਿੱਚ ਬੰਦ ਹੈ ਜਿਸ ਦੇ ਚਲਦੇ ਹੁਣ ਸਾਡੀ ਧੀ ਉਸ ਨਾਲ ਉਹ ਰਿਸ਼ਤਾ ਤੋੜਨਾ ਚਾਹਦੀ ਹੈ ਤੇ ਉਸ ਵੱਲੋਂ ਲਗਾਤਾਰ ਸਾਨੂੰ ਪਰੇਸ਼ਾਨ ਕੀਤਾ ਜਾਂਦਾ ਹੈ ਤੇ ਜਾਂ ਤੋਂ ਮਾਰਨ ਦੀ ਧਮਕੀਆਂ ਵੀ ਦਿੱਤੀਆਂ ਜਾਂਦੀਆਂ ਨੇ ਕੀ ਐ ਪੂਰਾ ਮਾਮਲਾ ਸੁਣੋ ਪੂਰੀ ਖਬਰ ਕੀ ਨਾਮ ਜੀ ਤੁਹਾਡਾ ਸਿਮਰਨ ਹਾਂਜੀ ਕੀ ਸਾਰਾ ਮਾਮਲਾ ਦੇ ਕਿਉਂ ਤੁਹਾਡੇ ਘਰ ਹਮਲਾ ਹੁੰਦਾ ਬਾਰ-ਬਾਰ ਐ ਜੋ ਕਰਵਾਉਂਦਾ ਪਿਆ ਵਾ ਅਭੀ ਕਰਵਾਉਂਦਾ ਪਿਆ ਬੁੱਢਾ ਐ ਜੇਲ੍ਹ ਚ ਬੈਠਾ ਮੁੰਡੇ ਸਾਡੇ ਘਰ ਤੇ ਇਦਾਂ ਮੈਨੂੰ ਰਿਕਾਰਡਿੰਗ ਆ ਪਾਉਂਦਾ ਵਾ ਫੋਨ ਕਰ-ਕਰ ਕੇ ਮੈਨੂੰ ਕਹਿੰਦਾ ਵਾ ਫੋਨ ਕਰਕੇ ਭੇਜਦਾ ਸਾਡੇ ਘਰ ਕਹਿੰਦਾ ਉਹਨੇ ਤੁਹਾਡੇ ਘਰ 5 ਮਿੰਟ ਚ ਬੰਦੇ ਆਣਗੇ ਤੇ ਸਹੀ ਗੱਲ ਐ ਕਿ ਇਹਦੇ ਫੋਨ ਤੇ ਇੱਕ ਤੇ 5 ਮਿੰਟ ਚ ਬੰਦੇ ਵੀ ਆਉਂਦੇ ਸਾਡੇ ਘਰ ਉਹ ਹਮਲਾ ਕਰਕੇ ਜਾਂਦੇ ਨੇ ਉਹ ਸਾਡੇ ਮਲਕੀ ਆ ਸੱਟਾਂ ਪਿੱਟਾਂ ਲਾਂ ਤੱਕ ਜਾਂਦੇ ਨੇ ਐਨੇ ਮੈਨੂੰ ਕਿਹਾ ਕਿ ਤੁਹਾਡਾ ਮੁੰਡਾ ਮਰਵਾ ਦੇਣਾ ਸਾਨੂੰ ਇਹਦੇ ਕੋ ਖਤਰਾ ਹੈਗਾ ਜਿਹੜਾ ਜੇਲ੍ਹ ਚ ਬੈਠਾ ਇੰਨਾ ਕੁਝ ਕਰਵਾ ਸਕਦਾ ਉਹ ਉਹ ਕੁਝ ਵੀ ਕਰ ਸਕਦਾ ਸਾਡੇ ਤੇ ਕੱਲੋਂ ਬਾਹਰ ਆ ਗਿਆ ਤੇ ਸਾਡੇ ਤੇ ਕੀ ਕਰ ਦੇਗਾ ਜਿਹੜਾ ਅੰਦਰ ਬੈਠੇ ਦੀ ਇੰਨੀ ਚੱਲਦੀ ਪਈ ਆ ਵੀਡੀਓ ਤੱਕ ਬਣਾਉਂਦਾ ਵਾ ਫੋਨ ਇਹਦੇ ਪਤਾ ਨਹੀਂ ਕਿੰਨੇ ਨੰਬਰ ਹੀ ਬਲੌਕ ਕਰ ਚੁੱਕੇ ਆ ਇਹਨਾਂ ਨੰਬਰਸ ਆ ਇੰਨੇ ਚੱਲਦੇ ਪਏ ਕਿੱਥੋਂ ਇਹਦੇ ਕੋਈ ਇੰਨੇ ਨੰਬਰ ਆਂਦੇ ਪਏ ਅੰਦਰ ਬੈਠੇ ਹੋ। ਉਹ ਕੀ ਮੰਗ ਕੀ ਕਰਦੇ ਸੀ? ਸਾਡੀ ਮੰਗ ਐਹੀ ਆ ਕਿ ਸਾਡੂੰ ਇਨਸਾਫ ਦਿੱਤਾ ਜਾਵੇ ਸਾਡੇ ਤੇ। ਗਾਂ ਤੋਂ ਇਹ ਕੋਈ ਐਕਸ਼ਨ ਨਾ ਇਦਾਂ ਦਾ ਕਰ ਸਕੀ। ਜੋ ਵੀ ਐ ਮੁੰਡੇ ਪਉਂਦਾ ਵਾ ਸਾਡੇ ਘਰ ਆ ਪਤਾ ਕੀਤਾ ਜਾਵੇ ਕਿਹੜੇ ਮੁੰਡੇ ਸਾਡੇ ਘਰ ਆਂਦੇ ਨੇ। ਮੂੰਹ ਬੰਨ ਕੇ ਆਂਦੇ ਨੇ ਇਹਨੂੰ ਪਤਾ ਇਹਦੇ ਕੋਈ ਪੁਛ ਪਰਤਾਲ ਕੀਤੀ ਜਾਵੇ। ਕਿ ਕਿਹੜੇ ਮੁੰਡੇ ਭੇਜਦਾ ਸਾਡੇ ਘਰ ਬਾਰ-ਬਾਰ। ਪੂਰੀ ਕਾਰਵਾਈ ਜਰ ਤੱਕ ਜਾਣਾ ਚਾਹੀਦਾ ਵੇ ਜੀ। ਇਹ ਅੰਦਰ ਬੈਠੇ ਦੀ ਇੰਨੀ ਕਿੱਥੇ ਚਲਦੀ ਪਈ ਜੀ ਕਿੱڑی ਨੰਬਰ ਕਿਹੜੀ ਕਿੱਥੋਂ ਇੰਨੇ ਨੰਬਰ ਇਹਦੇ ਕੋਈ ਚੱਲਦੇ ਪਏ ਨਹੀਂ ਕਿੰਨੇ ਨੰਬਰ ਇਹਦੇ ਬਲੌਕ ਮਾਰ ਚੁੱਕੇ ਆ ਜੇਲ੍ਹ 'ਚ ਬੈਠਾ ਨਹੀਂ ਸਾਨੂੰ ਜੀਣ ਦਿੰਦਾ ਪਿਆ ਤੇ ਇੱਥੇ ਕੀ ਸਾਨੂੰ ਜੀਣ ਦਏ ਤਾਂ ਬਾਹਰ ਆਜਾ ਹਾਂਜੀ ਕੀ ਨਾਮ ਤੁਹਾਡਾ ਭੰਟੀ ਅੱਜ ਇਹ ਕਿੰਨੀ ਵਾਰੀ ਹਮਲਾ ਕਰ ਚੁੱਕੇ ਬੰਦੇ ਇੰਨਾ ਕਰਦੇ ਆ ਦੋ ਤਿੰਨ ਵਾਲੀ ਹਮਲਾ ਕਰ ਚੁੱਕੇ ਸਾਨੂੰ ਡਰ ਬਣਿਆ ਪਿਆ ਤੁਸੀਂ ਗਵਾਂਢੀ ਜੀ ਹਾਂਜੀ ਆਪਾਂ ਆਂਢੀ ਗਵਾਂਢੀ ਜੀ ਅਸਲੀ ਤੇ ਕੀ ਮੰਗ ਕਰਦੇ ਮੰਗਦਾ ਤੇ ਮੈਨੂੰ ਪਤਾ ਨਹੀਂ ਹੈ ਇਹ ਮਾਰੇ ਬਾਕੀ ਹਮਲਾ ਕਿਤੇ ਦੋ ਤਿੰਨ ਵਾਲੀ ਹਮਲਾ ਕੀਤਾ ਇਹਨਾਂ ਨੇ ਇੱਕ ਵਾਰੀ ਇਹਨਾਂ ਦੇ ਘਰ ਦੇ ਵਿੱਚ ਪਿਉ ਨਹੀਂ ਹੈ ਤੇ ਹੁਣ ਆਇਆ ਕੀ ਪਿਉ ਹੈਗਾ ਤੇ ਉਹਨਾਂ ਨੇ ਚਲੋ ਇੱਟਾਂ ਚਲਾਈਆਂ ਚੋ ਮਾਰੇ ਦਿਹਾਣਾ ਬੈਂਤੀ ਕਿ ਕੋ ਪਟਗੇਗੇ ਬਾਕੀ ਇਹ ਨਿਆਂ ਕੰਮ ਕਰਦੇ ਗਲਤ ਕੰਮ ਕਰਦੇ ਇੱਕ ਬੰਦਾ ਜੇਲ੍ਹ ਦੇ ਅੰਦਰੋਂ ਬੈਠਾ ਇਹਨਾਂ ਕੰਮ ਕਰਵਾਉਂਦੇ ਆ ਜੇ ਬਾਹਰ ਹੋਵੇ ਤੇ ਫੇਰ ਕੀ ਹੋਵੇ ਮਾਰੇ ਮੈਂ ਕੀ ਕਹੇਗਾ ਕੋ ਮੜ ਗੇ ਗਲਤ ਕੰਮ ਹੈਗਾ ਕੋਣ ਇੱਕ ਨਿਆਂ ਦੇ ਬੰਦੇ ਚ ਇੱਟਾਂ ਚਲਾਈਆਂ ਜਾਣੀਆਂ ਗਲਤ ਕੰਮ ਹੈਗਾ ਠੀਕ ਸਾਰੇ ਗਵਾਂਡੀਆਂ ਨਹੀਂ ਗਵਾਂਡੀਆਂ ਨੂੰ ਡਰ ਬਣਿਆ ਪਿਆ ਵਾ ਇਹ ਮੇਰਾ ਭਰਾ ਹੈਗਾ ਵਾ ਮੇਰਾ ਭਰਾ ਹੈ ਆ ਵੇਖੋ ਸਨੀ ਆ ਗਿਆ ਮੇਰਾ ਹਾਂਜੀ ਜਿਹਦੇ ਘਰ ਇੱਟਾਂ ਚੱਲੀਆਂ ਠੀਕ ਆਪਾਂ ਕੋ ਕੋ ਮੰਗ ਰਾਦੇ ਕਿ ਇਹਨੂੰ ਰੋਕ ਕੇ ਰੱਖੋ ਇੱਟਾਂ ਨਾ ਚੱਲਣ ਆ ਰੋੜ ਇੱਟਾਂ ਬਬੇ ਨਾ ਚੱਲਣਾ ਹਰ ਇੱਕ ਭਰਾ ਨੂੰ ਡਰਗਾ ਅੰਜ ਕੀ ਨਾਮ ਦੀ ਤੁਹਾਡਾ ਸਨੀ ਜੀ ਅੰਜ ਕੀ ਸਾਰਾ ਮਾਮਲਾ ਗਾਮਲਾ ਮੈਂ ਮੰਗਰੋੜ ਦਾ ਰਹਿਣਾ ਹੈ ਜੀ ਠੀਕ ਹੈ ਜੀ ਅਭੀ ਬੁੱਢਾ ਜਿਹੜਾ ਇਸ ਟਾਈਮ ਜੇਲ੍ਹ 'ਚ ਹੈ ਲੁਧਿਆਣਾ ਜੇਲ੍ਹ ਦੇ ਵਿੱਚ ਠੀਕ ਹੈ ਜੀ ਅਸੀਂ ਉਹਨਾਂ ਕੀਤਾ ਸੀ ਆਪਣੀ ਕੁੜੀ ਦਾ ਰਿਸ਼ਤਾ ਠੀਕ ਹੈ ਜੀ ਐਚ ਹੀ ਅਹੀ ਕਹੇ ਚੱਲ ਉਹ ਵੀ ਕਹਿੰਦਾ ਕਿ ਮੈਂ ਸੁਧਰ ਜੂੰਗਾ ਤੇ ਪਰਿਵਾਰ ਵੀ ਕਹਿੰਦਾ ਕਿ ਇਹ ਸੁਧਰ ਜੇਗਾ ਪਰ ਇਹਨੇ ਸੁਧਰਿਆ ਨਹੀਂ ਫੇਰ ਬਾਅਦ 'ਚ ਉਹ ਇਹਨੇ ਬਟਾਲਾ ਸਨਿਆਰੀ ਦੀ ਦੁਕਾਨ ਦੇ ਵਿੱਚ ਇਹਨਾਂ ਗੋਲੀਆਂ-ਗੋਲੀਆਂ ਚਲਾਈਆਂ ਲੁੱਟ-ਬਾਰ ਕੀਤੀ ਇਹਨਾਂ ਨੇ 2 ਸਾਲ ਹੋ ਗਏ 2 ਸਾਲ ਹੋ ਗਏ ਅੰਦਰ ਹੀ ਐ ਠੀਕ ਹੈ ਹੁਣ ਮੇਰੀ ਕੁੜੀ ਕਹਿੰਦੀ ਹੈ ਕਿ ਮਰਗੀ ਆਪਾਂ ਰਿਸ਼ਤਾ ਨਹੀਂ ਕਰਨਾ ਕੀ ਜੀ ਉਮਰ ਹੀ ਸਾਡੀ ਜੱਲਾ ਜੋਗੀ ਆ ਤੇ ਮੈਂ ਠੱਕਿਆ ਜੋਗਾ ਨਹੀਂ ਰਹਿਣਾ ਐਸ ਕਾਰਨ ਕਿ ਮੇਰੀ ਕੁੜੀ ਹੁਣ ਬਾਹਰ ਚਲ ਗਈ ਹੈ ਮੇਰੀ ਕੁੜੀ ਮੈਂ ਕੀ ਰੰਦਾ ਨਹੀਂ ਸਹਿਮਤ ਹੈਗੀ ਤੇ ਸਾਡੇ ਦਾ ਬੰਦੇ ਸਨ ਤੇ ਹੁਣ ਕੀ ਹੁੰਦਾ ਕਿ ਉਹ ਧਮਕੀਆਂ ਲਾਂਦਾ ਕੀ ਕਰਦਾ ਜੀ ਜੇਲ੍ਹ ਚੋਂ ਰੰਗ ਬਰੰਗੇ ਫੋਨਾਂ ਤੂੰ ਫੋਨ ਕਰਦਾ ਸਾਨੂੰ ਗੱਲ ਮੰੰਦਾ ਕਰਦਾ ਸਾਨੂੰ ਧਮਕੀਆਂ ਲੁੰਦਾ ਕਿ ਤੁਹਾਡੇ ਪੁੱਤ ਨੂੰ ਮਾਰ ਦੇਣਾ ਹੈ ਤੁਹਾਡੇ ਨਾਲ ਕਰ ਦੇਣਾ ਫਿਰ ਜੋ ਥੋੜੇ ਕੇ ਦਿਨ ਹੋਈ ਪਹਿਲੇ ਕੰਪਲੇਟ ਕੀਤੀ ਆਪਾਂ ਪਹਿਲੇ ਵੀ ਇਟਰ ਰੋੜਾ ਚਲਾ ਕੇ ਕੇ ਹੁਣ ਐ ਰਿਹਾ ਦੇਖੋ ਦਾਤ ਮਾਰ ਕੇ ਗਏ ਆ ਸਾਰੇ ਗੇਟ ਤੇ ਇੱਟ ਡੋੜਾ ਚਲਾਇਆ ਜੇ ਕਿ ਬੱਚੇ ਦੇ ਲੱਗ ਜਾਂਦਾ ਕਿਸ ਦੇ ਲੱਗ ਜਾਂਦਾ ਕੌਣ ਜ਼ਿੰਮੇਵਾਰ ਜੀ ਹੁਣ ਕੀ ਮੰਗ ਕਰਦੇ ਹੋ ਮੰਗ ਇਹੀ ਇਹੀ ਕਰਨੇ ਆ ਕਿ ਇਹ ਤੇ ਸਖਤ ਸਖਤ ਕਾਰਵਾਈ ਕੀਤੀ ਜਾਵੇ ਜਿਹੜੇ ਵਕ ਵਕ ਨੰਬਰਾਂ ਤੋਂ ਫੋਨ ਕਰਦਾ ਆ ਉਹਨਾਂ ਤੇ ਵੀ ਪੂਰੀ ਜਾਣ ਪਤਾਲ ਕੀਤੀ ਜਾਏ ਜਿਹੜੀਆਂ ਵੀਡੀਓ ਬਣਾ ਰਿਆ ਆ ਨਸ਼ੇ ਕਰਦੀਆਂ ਦੀਆਂ ਆਈਡੀਆ ਚੱਲਣ ਦੀਆਂ ਇਹਦੀਆਂ ਇਹ ਕਿੱਥੋਂ ਹੋ ਰੀਆਂ ਆ ਜੇਲ੍ਹ ਦੇ ਵਿੱਚ ਬੈਠਾ ਸਭ ਕੁਝ ਕਰੀ ਜਾਂਦਾ ਆ ਹਣ ਪੁਲਿਸ ਨੂੰ ਕੰਪਲੇਨਟ ਦਿੱਤੀ ਕੀ ਕਹਿੰਦੇ ਹਾਂ ਜੀ ਹਾਂ ਜੀ ਪੁਲਸ ਵਾਲਿਆਂ ਨੇ ਕੰਪਲੇਨਟ ਕੀਤੀ ਹੈ ਜੀ ਉਹਨਾਂ ਨੇ ਦੋ ਮੁਲਾਜ਼ਮ ਵੀ ਕੀਤੇ ਜ\,ਜਾਦਪਤਾਲ ਕਰਨਦੇ ਆ ਹੁਣ ਮੁਲਾਜ਼ਮ ਵੀ ਦੋ ਉਹਨਾਂ ਨੇ ਭੇਜੇ ਆ ਠੀਕ ਹੈ ਕੀ ਇੱਦਾਂ ਦੀ ਗੱਲ ਨਹੀਂ ਪੁਲਸ ਵੀ ਨਾਲ ਹੈ ਸਾਡੇ ਠੀਕ ਸਾਨੂੰ ਇਨਸਾਫ ਦਿੱਤਾ ਜਾਵੇ ਇਹ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏ ਕਿ ਜੇਲ੍ਹ ਦੇ ਅੰਦਰ ਹੀ ਨਸ਼ਾ ਕਰਿਆ ਜੇਲ੍ਹ ਦੇ ਅੰਦਰ ਹੀ ਚਿੱਟਾ ਵੇਚਿਆ ਜਾਂਦਾ ਸਾਰਾ ਨਸ਼ਾ ਪੱਤਾ ਸਭ ਕੁਝ ਕਰਿਆ ਜਾਂਦਾ ਅੰਸਰ ਕੀ ਸ਼ੋ ਬਣਾਉਂਗਾ ਟਾ ਮੇਰਾ ਨਾਮ ਸੀ ਮਹਿਲ ਸਿੰਘ ਹੈ ਜੀ ਹਾਂਜੀ ਤਾ ਨਗਰ ਜੀ ਤੁਸੀਂ ਆਇਆ ਜੀ ਕੀ ਆ ਸਾਰਾ ਮਾਮਲਾ ਕਿ ਸਾਨੂੰ ਹੁਕਮ ਆਇਆ ਜੀ ਰਾਤ ਕੋਈ ਇਹਨਾਂ ਦੇ ਇਕਤਾ ਨਗਰ ਦੇ ਵਿੱਚ ਵਾਰਦਾਤ ਹੋਈ ਆ ਕੋਈ ਟਾਂ ਰੋੜੇ ਚੱਲੇ ਆ ਅਣਪਛਾਤੇ ਵਿਅਕਤੀ ਜਿਹੜੇ ਆ ਮਾਰ ਕੇ ਗਏ ਆ ਤੇ ਉਹਦੇ ਸਬੰਧ ਦੇ ਵਿੱਚ ਅਸੀਂ ਇੱਥੇ ਸਾਡੀ ਡਿਊਟੀ ਬਲਾ ਤਰਫ ਸਿਰਾਂ ਨੂੰ ਲਾਈ ਗਈ ਹੈ ਤੇ ਮੇਰੇ ਨਾਲ ਸੁਖਜਿੰਦਰ ਸਿੰਘ ਕਾਂਸਟੇਬਲ ਹੈ ਹਾਂਜੀ ਅਸੀਂ ਇੱਥੇ ਆਏ ਜੀ ਹੁਣ ਮੌਕੇ ਦਾ ਵੈਰੀਫਾਈ ਕਰ ਰਹੇ ਆ ਇਹ ਦੱਸ ਰਹੇ ਵੀ ਸਾਨੂੰ ਆ ਸਾਡੇ ਜਿਹੜੇ ਗੇਟ ਨੂੰ ਦਾਤਰ ਮਾਰੇ ਟਾਂ ਰੋੜੇ ਮਾਰੇ ਆ ਉਹਦੇ ਸਬੰਧ ਦੇ ਵਿੱਚ ਜਿਹੜਾ ਜੋ ਵੀ ਮਹਿਕਮੇ ਦੀ ਕਾਰਵਾਈ ਅਸੀਂ ਕੀਤੀ ਜਾ ਕੇ ਜੀ ਜਿਹੜੀਆਂ ਨਾਲ ਧਮਕੀਆਂ ਆ ਰਹੀਆਂ ਜੇ ਅਭੀ ਵੱਡੇ ਬੰਦੋਂ ਜੇਲ੍ਹ ਦੇ ਅੰਦਰੋਂ ਬਿਠਾਈ ਉਹ ਕੰਮ ਕਰਵਾਉਣ ਦੇ ਆ ਉਹਦੇ ਤੇ ਕੀ ਕਾਰਵਾਈ ਕੀਤੀ ਜਾਏਗੀ ਉਹ ਵੇਖੋ ਜੀ ਇਹ ਦੱਸ ਰਿਹਾ ਵੀ ਸਾਡੇ ਕੋਲ ਵੀਡੀਓ ਵੀ ਹੈਗੀਆਂ ਨੇ ਤੇ ਸਾਡੇ ਕੋਲ ਆਡੀਓ ਵੀ ਹੈਗੀਆਂ ਨੇ ਉਹਦੇ ਹਿਸਾਬ ਦੇ ਨਾਲ ਜੋ ਵੀ ਕਾਰਵਾਈ ਕਰਦੀ ਬਣਦੀ ਹੋਗੀ ਸਾਡੇ ਮਹਿਕਮੇ ਲੋ ਇਹ ਆਪਣੇ ਸਾਰੇ ਐਵੀਡੈਂਸ ਜਿਹੜੀਆਂ ਜਿਹੜਾ ਵੀ ਹੈਗਾ ਇਹਨਾਂ ਕੋ ਪ੍ਰੂਫ ਇਹ ਰੱਖਣ ਤੇ ਉਹਦੇ ਸਬੰਧ ਵਿੱਚ ਜਿਹੜੀ ਮਹਿਕਮੇ ਲੋ ਕਾਰਵਾਈ ਕੀਤੀ ਜਾਏ ਅੰਮ੍ਰਿਤਸਰ ਤੋਂ ਸੁਨੀਲ ਖੋਸਲਾ ਦੀ ਰਿਪੋਰਟ